ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਦੀਪ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਦੁਪਹਿਰ ਦਾ ਗਾ, ਤੇ ਆਪਾਂ ਨੇ ਤਿਆਰੀ ਕਰ ਲਈ ਹੈ ਖਾਣ ਪੀਣ ਦੀ। ਹਰੀ ਮਿਰਚ ਮੈਂ ਇਸ ਕਰਕੇ ਨਹੀਂ ਪਾਈ ਇਹ 'ਚ, ਆਪਾਂ ਬਣਾਉਣੇ ਨਮਕੀਨ ਚੌਲ ਤੇ ਅੱਜ ਰੀਝ ਨਾਲ ਬਣਾ ਕੇ ਖਾਣੇ। ਸਾਡੀ ਹਰੀ ਮਿਰਚ ਕੌੜੀ ਆ, ਫਿਰ ਮੂੰਹ 'ਚ ਆ ਕੇ ਨਾ ਤੰਗ ਕਰਦੀ ਹੈਗੀ। ਤੇ ਆਹ ਆਪਾਂ ਭਿਉਂਤੀ ਹੈ ਜੀ ਬੂੰਦੀ ਦਹੀਂ ਵਾਲੀ, ਇਹਦੇ ਵਿੱਚ ਹੀ ਦਾਖਾਂ ਨੇਗੀਆਂ। ਤੇ ਆਹ ਹੈਗੇ ਨੇ ਘਰ ਦੇ ਚੌਲ ਕਢਾਏ ਹੋਏ, ਮੁੱਲ ਦੇ ਆਪਣੇ ਮੁੱਕ ਗਏ, ਫਿਰ ਮੈਂ ਘਰ ਦੇ ਚੌਲ ਧੋ ਲਏ, ਭਿਉਂ ਲਏ। ਤੇ ਥੋੜ੍ਹੇ ਜਿਹੇ ਪਏ ਟੁੱਟ ਜਾਂਦੇ ਨੇਗੇ, ਆਪਾਂ ਥੋੜ੍ਹੀ ਜਿਹੀ ਕੜਛੀ ਨਾ ਮਾਰਾਂਗੇ। ਤੇ ਭੈਣਾਂ ਦੀ ਡਿਮਾਂਡ ਸੀਗੀ, ਕਹਿੰਦੇ ਘਰ ਦੇ ਚੌਲ ਸਾਡੇ ਤੋਂ ਵੀ ਇਕੱਠੇ ਜਿਹੇ ਹੋ ਜਾਂਦੇ ਨੇਗੇ, ਉਹ ਇਕੱਠੇ ਜਿਹੇ ਕਿਉਂ ਹੁੰਦੇ ਨੇ? ਅੱਜ ਤੁਹਾਨੂੰ ਮੈਂ ਰੈਸਪੀ ਦਿੰਦੀ ਆਂਗੀ। ਬਸ ਭਾਫ ਨਾਲ ਹੀ ਬਣਾਇਆ ਕਰੋ। ਜਿਹੜੇ ਆਪਣੇ ਘਰ ਦੇ ਚੌਲ ਐ ਟੁੱਟ ਜੀ ਹੁੰਦੀ ਆ ਨਾ ਵਿੱਚ, ਤੇ ਅੱਵਲ ਤਾਂ ਝਾਰ ਲਿਆ ਕਰੋ। ਮੈਂ ਅੱਜ ਝਾਰੇ ਨਹੀਂ ਹੈਗੇ, ਮੈਂ ਕਿਹਾ ਚਲੋ ਭੈਣਾਂ ਨੂੰ ਐਂ ਰੈਸਪੀ ਦੇਊਂਗੀ। ਤੇ ਇਹਨੂੰ ਬਸ ਐਂ ਨਾ ਤੁਸੀਂ ਭਿਉਂ ਲਿਆ, ਭਿਉਂ ਕੇ ਹੁਣ ਆਪਾਂ ਨੇ ਜੋ ਵੀ ਆਪਾਂ ਨੇ ਮਸਾਲਾ ਭੁੰਨਣਾ ਉਹ ਭੁੰਨ ਲਿਆ, ਜੀਰਾ ਪਾ ਲਿਆ, ਟਮਾਟਰ ਪਾ ਲਿਆ, ਤੇ ਤੁਸੀਂ ਹਰੀ ਮਿਰਚ ਵੀ ਪਾ ਸਕਦੇ, ਸਾਡੀ ਕੌੜੀ ਆ, ਮੈਂ ਤਾਂ ਨਹੀਂ ਪਾਈ ਹੈਗੀ। ਮੈਂ ਕਿਹਾ ਫਿਰ ਮੂੰਹ ਜੇ ਕੱਟੂਗੀ, ਮੂੰਹ ਮੱਚੂਗਾ, ਮੂੰਹ 'ਚ ਆਊਗੀ। ਤੇ ਜੀਰਾ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਆਂਗੇ। ਸਾਡੇ ਥੋੜ੍ਹਾ ਜਿਹਾ ਪਿਆ ਸੀਗਾ ਪਾਸਤਾ।
ਪਿਆ ਗਾ ਹਲੇ?
ਥੋੜ੍ਹਾ ਜਿਹਾ ਪਿਆ ਸੀ ਇੰਨਾ ਕੁ। ਮੈਂ ਕਿਹਾ ਹੁਣ ਮੀਂਹਾਂ ਦੀ ਰੁੱਤ ਹੈਗੀ ਹਨਾ, ਤੇ ਮੈਂ ਵਿੱਚ ਪਹਿਲਾਂ ਫੋਕੇ ਪਾਣੀ ਨਾਲ ਉਬਾਲ ਲਿਆ। ਉਬਾਲ ਕੇ ਆਪਾਂ ਇਹਨੂੰ ਵੀ ਨਾ ਵਿੱਚ ਹੀ ਤੜਕਾ ਲਾ ਲਾਂਗੇ। ਇਹ ਤਾਂ ਪੱਕਿਆ ਹੋਇਆ, ਬਸ ਤੜਕਾ ਹੀ ਭੁੰਨਣਾ ਇਹ 'ਚ। ਤੇ ਆਪਾਂ ਪਿਆਜ਼ ਜ਼ਿਆਦੇ ਕਾਲੇ ਜਿਹੇ ਨਹੀਂ ਕਰਦੇ, ਕਿਉਂਕਿ ਫਿਰ ਕਾਲੇ ਆਪਾਂ ਨੂੰ ਐਂ ਲੱਗਦਾ ਗਾ ਖਾਣ ਜੇ ਵੇਲੇ ਵੀ ਵਿੱਚ ਮੱਖੀ ਆ, ਮੱਖੀ ਆ, ਹਨਾ। ਥੋੜ੍ਹੀ ਜਿਹੀ ਨਾ ਆਪਣੇ ਹਲਦੀ 'ਚ, ਹਲਦੀ ਰਲ ਗਈ ਨੂਣ 'ਚ, ਕਲਰ ਜਿਹਾ ਚੇਂਜ ਹੋਊ, ਕਿਉਂਕਿ ਹਲਦੀ ਦਾ ਤਾਂ ਪਾ ਜੀ ਚੜ੍ਹਿਆ ਹੋਇਆ ਹੁੰਦਾ ਗਾ, ਹਨਾ। ਥੋੜ੍ਹਾ ਜਿਹਾ ਤੁਸੀਂ ਤੇਲ ਘਿਓ ਖੁੱਲ੍ਹਾ ਪਾ ਲਿਓ, ਤਾਂ ਕਰਕੇ ਵੀ ਘੁੱਟ ਜਾਂਦੇ ਨੇ। ਮੈਂ ਦੇਸੀ ਘਿਓ ਚ ਲਾਇਆ ਤੜਕਾ ਆਪਣਾ। ਤੇ ਆਪਾਂ ਜਿਹੜਾ ਪਹਿਲਾਂ ਪਾਵਾਂਗੇ ਬੂੰਦੀ, ਜਿਹਦੇ ਵਿੱਚ ਦਾਖਾਂ ਤੇ ਬੂੰਦੀ। ਤੇ ਬਾਅਦ ਵਿੱਚ ਆਪਾਂ ਚੌਲ ਪਾਵਾਂਗੇ। ਇਹ ਚੌਲਾਂ ਵਾਲਾ ਪਾਣੀ ਵਧੀਆ ਧੋਤੇ ਹੀ ਹੋਇਆ ਸੀ, ਭਿਉਂਤੇ ਹੋਏ ਸੀ ਚੰਗੀ ਤਰ੍ਹਾਂ ਸਾਫ਼ ਕਰਕੇ। ਤੁਸੀਂ ਐ ਨਾ ਕਹੋ ਭੈਣ ਪਾਣੀ ਨੂੰ ਡੋਲ੍ਹ ਲਿਆ, ਮੈਂ ਇਹ ਪਾਣੀ ਚੰਗਾ ਹੀ ਸੀਗਾ। ਲਓ ਜੀ, ਹੁਣ ਆਪਾਂ ਇਹਨੂੰ ਵਿੱਚ ਹੀ ਆਹ ਪਾਸਤਾ ਪਾ ਦੇਵਾਂਗੇ ਆਪਾਂ।
ਤੇ ਆਪਾਂ ਇਹਨੂੰ ਨਾ ਬਸ ਭਾਫ ਨਾਲ, ਆਪਾਂ ਇਹਨੂੰ ਜ਼ਿਆਦਾ ਕੜਛੀ ਨਹੀਂ ਮਾਰਦੇ, ਜਦੋਂ ਕੜਛੀ ਮਾਰਾਂਗੇ ਤੁਹਾਨੂੰ ਦੱਸਾਂਗੇ। ਆਪਾਂ ਇਹਨੂੰ ਭਾਫ ਨਾਲ ਢੱਕ ਦਾਂਗੇ। ਜਿਹੜੀ ਭਾਫ ਨਾਲ ਚੀਜ਼ ਬਣਨ ਵਾਲੀ ਹੁੰਦੀ ਆ, ਉਹ ਭਾਫ ਨਾਲ ਹੀ ਬਣਦੀ ਹੈਗੀ। ਗੈਸ ਮੇਰਾ ਘੱਟ ਹੈਗਾ ਤੇ ਆਪਾਂ ਇੰਨੇ ਆਹ ਭਾਂਡੇ ਧੋ ਦਾਂਗੇ। ਆਹ ਪਾਣੀ ਦੀ ਸੱਲ ਜਿਹੀ ਵੱਜੀ ਮੈਥੋਂ। ਅੱਜ ਅਸੀਂ ਦੁਪਹਿਰੇ ਰੋਟੀ ਨਹੀਂ ਬਣਾਉਂਦੇ, ਤੜਕੇ ਬਣਾਈ ਨਹੀਂ ਦੁਪਹਿਰ ਦੀ ਰੋਟੀ, ਮੈਂ ਚੌਲ ਬਣਾ ਲਾਂਗੀ। ਪਿਆ ਡਿੱਗ ਪਿਆ ਤੀ ਕੁੱਤੇ। ਇਹ ਭਾਂਡੇ ਆਪਣੇ ਸੁੱਚੇ ਹੀ ਨੇ, ਧੋ ਲਾਂਗੇ ਨਾ, ਕਿਉਂਕਿ ਮਕਰੋਨੀ ਨਾ ਥੋੜਾ ਜਿਹਾ ਘਿਓ ਪਾ ਕੇ ਉਬਾਲੀ ਜਾਂਦੀ ਆ। ਆਹ ਮਕਰੋਨੀ ਵਾਲਾ ਡੋਂਗਾ ਥੋੜਾ ਜਿਹਾ ਤਿਲਕਣਾ ਜਾਏਗਾ ਤੇ ਦੂਜਾ ਆਪਣਾ ਉਹ ਹੈਗਾ। ਆਪਣੇ ਇਸ ਤਰ੍ਹਾਂ ਕੰਮ ਹੋ ਜਾਂਦੇ ਨੇਗੇ। ਬਰਸਾਤੀ ਮੌਸਮ ਕਰਕੇ ਨਾ ਹੁਣ ਮੈਂ ਤਾਂ ਉਨੀ ਕੁ ਚੀਜ਼ ਮੰਗਾਉਣੀ ਆਂਗੀ ਜਿੰਨੀ ਕੁ ਬਿਨਾਂ ਸਰਦਾ ਨਹੀਂ। ਚੌਲ ਚੂਲ ਜੇ ਸਾਡੇ ਜਿਹੜੇ ਬਾਸਮਤੀ ਚੌਲ ਬਣਾਉਣੇ ਅਸੀਂ ਊਂ ਵੱਧ ਅਖੀਰ ਘਰ ਦੇ ਚੌਲਾਂ ਦੀ ਬਣਾਉਣੇ ਆਂਗੇ। ਮੈਂ ਮੰਗਾਏ ਨਹੀਂ, ਕਿਉਂ ਬਰਸਾਤੀ ਰੁੱਤ ਕਰਕੇ ਸਾਰਾ ਕੁਝ ਖਰਾਬ ਹੋ ਜਾਂਦਾ। ਕੁਛ ਅੱਜ ਮੈਂ ਨਹੀਂ ਮੰਗਾ ਵੀ ਲੈਂਦੀ, ਭੈਣਾਂ ਨੇ ਬਹੁਤ ਸਾਰੀਆਂ ਨੇ ਕਿਹਾ ਸੀ, ਦੀਦੀ ਸਾਡੇ ਘਰ ਦੇ ਚੌਲ ਹੁੰਦੇ ਨੇ, ਵੀ ਤੁਸੀਂ ਬਾਸਮਤੀ ਬਣਾਉਣੇ ਹੋ ਜਾਂ ਦੂਜੇ ਬਣਾਉਣੇ ਹੋ ਹਨਾ, ਵੀ ਤੁਸੀਂ ਸਾਨੂੰ ਦੱਸਿਓ ਵੀ ਕਿਸ ਤਰ੍ਹਾਂ ਬਣਾਉਣੇ। ਹੁਣ ਟੁੱਟਣਗੇ ਤਾਂ ਹੈ, ਟੁੱਟ ਤਾਂ ਹੁੰਦੀ ਆ ਜਦੋਂ, ਤਾਂ ਹੀ ਤਾਂ ਪਿੰਨੀ ਜੀ ਬਣ ਜਾਂਦੀ ਆ। ਆਪਾਂ ਕੜਛੀ ਫੇਰਨ ਦਾ ਵੀ ਤਰੀਕਾ ਹੁੰਦਾ, ਪੋਲੇ ਪੋਲੇ ਹੱਥ ਨਾਲ ਜੇ ਕੜਛੀ ਫੇਰੀਏ ਨਾ, ਕੁਛ ਫੇਰ ਵੀ ਨਹੀਂ ਟੁੱਟਦੇ ਹੈਗੇ। ਇਹਦੇ ਨਾਲ ਆਪਾਂ ਲਾਹਾਂਗੇ ਢੱਕਣ ਪੋਣੇ ਨਾਲ। ਆਹ ਸਮਾਨ ਆਪਾਂ ਧਰ ਦਾਂਗੇ ਆਪਣੀ ਰਸੋਈ ਦੇ ਵਿੱਚ। ਤੇ ਬਰਫ਼ ਤਾਂ ਨਹੀਂ ਪਾਈ ਸਵੇਰੇ ਗੁਰਮਨ ਕੈਂਪਰ 'ਚ?
ਮੈਂ ਤਾਂ ਪਾਈ ਨਹੀਂ।
ਥੋੜੀ ਜਿਹੀ ਕਾਲੀ ਮਿਰਚ ਪਾਉਣ ਵਾਲੀ ਹੋ ਚ ਹਨਾ, ਥੋੜੀ ਜਿਹੀ ਕਾਲੀ ਮਿਰਚ ਜ਼ਰੂਰ ਪਾ ਲਿਆ ਕਰੋ ਤੁਸੀਂ, ਕਿਉਂਕਿ ਚੌਲਾਂ 'ਚ ਬੈ ਕਿਹਾ ਜਾਂਦਾ। ਆਪਾਂ ਕਿਹੜਾ ਰੋਜ਼ ਖਾਂਦੇ ਹਾਂ, ਹਫ਼ਤੇ 'ਚ ਇੱਕ ਵਾਰ ਬਣਾ ਲੈਣੇ ਆਂਗੇ। ਥੋੜੀ ਜਿਹੀ ਇਹ 'ਚ ਆਪਾਂ ਪਾਵਾਂਗੇ ਕਾਲੀ ਮਿਰਚ। ਐਨੇ ਪਾ ਚੌਲ ਬਣਦੇ ਬਣਦੇ ਕੈਂਪਰ ਕੂਪਰ 'ਚ ਪਾਣੀ ਪਾ ਲੈਣੇ ਆਗੇ, ਚਾਹ ਬਣਾ ਲੈਣੇ ਆ ਨਾਲ। ਅਸੀਂ ਹੈਗੇ ਆ ਤਿੰਨੇ ਮਾਵਾਂ ਧੀਆਂ, ਚੌਥੀ ਬੀਬੀ ਆ ਪਾਠ ਕਰਦੀ ਹੈਗੀ। ਮਤਲਬ ਡੋਂਗੇ ਤਾਂ ਬਰਫ਼ ਦੇ ਜੰਮੇ ਨਹੀਂ ਹੈਗੇ, ਬੀਬੀ ਨੇ ਪਾ ਨਾ ਲਈ ਹੋਵੇ ਹਨਾ। ਮੈਂ ਤਾਂ ਨਹੀਂ ਪਾਈ ਅੱਜ ਬਰਫ਼।
ਇੱਕ ਤਾਂ ਬਰਫ਼, ਸਾਡੇ ਤਾਂ ਫਰਿੱਜ ਨਾ ਇੰਨੀ ਜਮਾਉਂਦਾ, ਬਰਫ਼ ਇੰਨੀ ਜਮਾਉਂਦਾ, ਕੱਟੀ ਨਹੀਂ ਜਾਂਦੀ ਫਰਿੱਜ। ਮੈਂ 2 ਘੰਟੇ ਤਾਂ ਡੇਲੀ ਰੋਜ਼, ਹਰ ਰੋਜ਼ ਬੰਦ ਕਰਨਾ ਹੀ ਕਰਨਾ। ਤੇ ਕਦੇ ਕਦੇ 2 ਘੰਟੇ ਆਥਣੇ ਵੀ ਬੰਦ ਕਰ ਦੇਣੇ, ਤੜਕੇ ਵੇਲੇ 2 ਘੰਟੇ ਫਰਿੱਜ ਮੈਂ ਬੰਦ ਕਰਨਾ ਹੀ ਕਰਨਾ ਹੈਗਾ। ਬਾਹਲੀ ਬਰਫ਼ ਜਮਾਉਂਦਾ ਫਰਿੱਜ ਸਾਡੀ, ਪਾਈ ਨਹੀਂ ਹੋਈ ਬਰਫ਼। ਅੱਜ ਪਾਣੀ ਨਹੀਂ ਪੀਤਾ ਕਿਸੇ ਨੇ ਨਾ, ਗਰਮੀ ਇੰਨੀ ਹੈਗੀ। ਚਲੋ ਡੋਂਗਾ ਨਿਕਲ ਆਉਣ ਤੋਂ ਪਹਿਲਾਂ ਫਿਰ ਪਾਵਾਂਗੇ। ਦੇਖੋ, ਆਪਣੇ ਚੌਲਾਂ ਨੂੰ ਰੇਜਾ ਪੈ ਗਿਆ। ਆਪਾਂ ਪੋਲੀ ਜਿਹੀ ਹੱਥ ਨਾਲ ਕੜਛੀ।
ਚੌਲ ਤਾਂ ਘੱਟ ਦੂਸਰਾ ਸਮਾਨ ਹੈਗਾ।
ਨਾ, ਆਹ ਉੱਤੇ ਆ ਜਾਂਦਾ ਪੁੱਤ ਪਾਣੀ ਦੇ। ਹੁਣ ਜਦੋਂ ਰਲ ਕੇ ਫੇਰ ਦਿਖਾਵਾਂਗੇ ਆਪਾਂ। ਚਲੋ ਜੀ, ਕੇਰਾਂ ਕੜਛੀ ਆਪਾਂ ਹੋਰ ਫੇਰਾਂਗੇ, ਫੇਰ ਮਿਲਦੇ ਹਾਂ ਆਪਾਂ। ਮੈਂ ਕੈਂਪਰ ਡੋਂਗੇ ਭਰ ਕੇ ਧਰਦਾਂ। ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੈਗੀ। ਦੁਪਹਿਰੇ ਦੁਪਹਿਰੇ ਢਿੱਡ ਭਰ ਲਾਂਗੇ। ਜਿਹਨੇ ਦਹੀਂ ਨਾਲ ਖਾਣਾ ਹੋਣਗੇ, ਦਹੀਂ ਨਾਲ ਖਾ ਲੈਣਗੇ, ਜਿਹਨੇ ਐਂ ਵੈਸੇ ਹੀ ਖਾਣੇ ਹੋਣਗੇ। ਨੇ ਮੈਂ ਚਾਹ ਬਣਾਉਣੀ ਹੈ ਇੱਥੇ 1 ਵਜਣ ਵਾਲਾ। ਚਲੋ ਫੇਰ ਮਿਲਦੇ ਹਾਂ ਠਹਿਰ ਕੇ। ਲੋ ਜੀ, ਆਪਣੇ ਚੌਲ ਨਾ ਜਿਹੜੇ ਭਾਫ ਨਾਲ ਹੀ ਢਲ ਗਏ ਨੇਗੇ ਤੇ ਵਧੀਆ ਪੱਕੇ ਪਏ ਨੇ ਤੇ ਗੈਸ ਕਰ ਦਿੰਦੇ ਆਪਾਂ ਬੰਦ।
ਵਿੱਚੋਂ ਪਾਸਤਾ ਪਾਇਆ?
ਵਿੱਚ ਪਾਸਤਾ ਪਾਇਆ, ਵਿੱਚ ਚੌਲਾਂ ਦੀ ਬੂੰਦੀ ਪਾਈ ਹੈ, ਸਾਰਾ ਕੁਝ ਪਾਇਆ। ਮਿਕਸ ਚੌਲ ਬਣਾਏ ਨੇ। ਚਲੋ ਜੀ, ਗੈਸ ਕਰਤਾ ਬੰਦ। ਜਿਹੜੀ ਮਾੜੀ ਮੋਟੀ ਕੱਚੀ ਕਣੀ ਰਹਿ ਗਈ ਨਾ, ਆਪਾਂ ਹੁਣ ਦੁਬਾਰੇ ਭਾਫ ਬੰਦ ਕਰ ਦਿੱਤੀ ਹੈ। ਇੱਧਰ ਧਰੀ ਹੋਈ ਹੈ ਮੇਰੀ ਚਾਹ। ਹੁਣ ਆ ਗਏ ਸਾਡੇ ਰਿਸ਼ਤੇਦਾਰ ਤੇ ਅਸੀਂ ਰੋਟੀ ਬਣਾਉਣੇ ਆ ਦੁਪਹਿਰ ਦੀ, ਤੇ ਉਹਨਾਂ ਜੋਗੀ ਰੋਟੀ ਬਣਾ ਦਾਂਗੇ, ਨਾਲ ਚੌਲ ਦੇ ਦਾਂਗੇ। ਤੇ ਦੋ ਜਣੀ ਨੇ, ਸਰਦਾਰ ਜੀ ਗਏ ਹੋਏ ਸੀ, ਨਾਲ ਸਾਡੇ ਫੁੱਫੜ ਜੀ ਨੇ ਚੌ ਤੋਂ, ਤੇ ਮੱਝ ਦੇਖਣ ਆਏ ਨੇ ਆਪਣੀ। ਤੇ ਦੇਖੋ ਕਿਵੇਂ ਬਣੂ ਹਨਾ। ਲੋ ਜੀ, ਜਿਹੜਾ ਟਾਈਮ ਹੈ 4 ਵੱਜ ਗਏ ਨੇ। ਆਪਾਂ ਨੇ ਧਰੀ ਹੈਗੀ ਜੀ ਮੂੰਗੀ ਦੀ ਦਾਲ, ਚੁੱਲ੍ਹੇ ਦੇ ਵਿੱਚ ਉੱਤੇ ਧਰ ਕੇ ਆਈ ਆਂਗੀ ਮੂੰਗੀ ਰਿੱਝਣੀ। ਇੱਥੇ ਬੈਠੀ ਬੈਠੀ ਨੇ ਲਸਣ ਗੰਢਾ ਛਿੱਲ ਲਿਆ ਹੈਗਾ। ਤੇ ਭੈਣਾਂ ਦੇ ਕਮੈਂਟ ਆ ਰਹੇ ਨੇ, ਅੱਜ ਹੈਗੀ ਹੈ ਜੀ 26 ਤਰੀਕ, 25 ਤਰੀਕ, ਤੇ ਭੈਣਾਂ ਦੇ 26 ਆ, ਪਤਾ ਨਹੀਂ, ਹਾਂ 26। ਭੈਣਾਂ ਦੇ ਕਮੈਂਟ ਆ ਰਹੇ ਨੇਗੇ ਜੀ, ਹਾਂ, ਮੱਝ ਬਾਰੇ ਹਨਾ। ਧੰਨਵਾਦ ਜੀ, ਦੁੱਖ ਵੰਡਾਉਂਦੇ ਹੋ, ਫਿਰ ਮੇਰਾ ਵੀ ਦੁੱਖ ਹਲਕਾ ਹੋ ਜਾਂਦਾ। ਮੈਨੂੰ ਬਸ ਗੱਲ ਕਰਦੇ ਕਰਦੇ ਕਿਸੇ ਪਾਸੇ ਧਿਆਨ ਹੋਰ ਵਗ ਜਾਂਦਾ, ਕਿਉਂਕਿ ਦਿਮਾਗ ਤਾਂ ਉੱਧਰ ਹੀ ਪਿਆ ਮੱਝ 'ਚ। 3 ਸਾਲ ਹੋ ਗਏ ਖੁਰ ਵਢਾਉਂਦਿਆਂ ਨੂੰ ਵੀ ਐਂ ਹੋ ਗਿਆ ਹਨਾ। ਤੇ ਚਲੋ ਕੁਛ ਅੱਜ 19-20 ਫਰਕ, 19-20 ਦਾ ਫਰਕ ਪਿਆ ਹੈਗਾ ਹਨਾ, 20 ਚੋਂ 19 ਕੁ ਰਹਿ ਗਿਆ, ਕੁਛ ਫਰਕ ਪਿਆ। ਵਾਹਿਗੁਰੂ ਕਿਰਪਾ ਕਰੂਗਾ, ਕੋਈ ਗੱਲ ਨਹੀਂ ਹਨਾ।
ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਦੀਦੀ ਸਾਡੇ ਅੰਗੂਰ ਬਹੁਤ ਲੱਗੇ ਪਏ ਨੇ ਅੱਜ ਕੱਲ੍ਹ। ਅੰਗੂਰ ਦੀਦੀ ਅਗਸਤ ਦੇ ਮਹੀਨੇ ਅੰਗੂਰ, ਸਾਡੇ ਤਾਂ ਬੇਲ ਲੱਗੀ ਹੋਈ ਸੀਗੀ, ਸਾਡੇ ਅਪ੍ਰੈਲ ਮਹੀਨੇ ਦੇ ਵਿੱਚ ਫਲ ਲੱਗ ਜਾਂਦਾ ਸੀ ਤੇ ਮਈ ਜੂਨ 'ਚ ਪੱਕ ਜਾਂਦਾ, ਅੱਧੀ ਜੂਨ ਤੋਂ ਪਹਿਲਾਂ ਪਹਿਲਾਂ ਪੱਕ ਜਾਂਦਾ ਸੀਗਾ। ਤੇ ਜਿਹੜਾ ਅੰਗੂਰਾਂ ਦਾ ਫਲ ਹੁੰਦਾ, ਇਹ ਕਿਹੜੀ ਰੁੱਤ ਦੇ ਅੰਗੂਰ ਹੋਏ ਤੁਹਾਡੇ? ਮੈਂ ਨਾ ਕਮੈਂਟ ਪੜ੍ਹ ਕੇ ਦੇਖਿਆ ਜਦੋਂ ਵੀ ਹੈ ਵੀ ਇਹ ਕਿਹੜੀ ਰੁੱਤ ਦੇ ਅੰਗੂਰ ਹੋਵੇ, ਜਾਂ ਕੋਈ ਤੁਹਾਡੀ ਕੋਈ ਹੋਰ ਤਰ੍ਹਾਂ ਦੀ ਬੇਲ ਹੋਊਗੀ, ਹੈ ਨਾ। ਸਾਡੇ ਬੇਲ ਸੀਗੀ ਜਦੋਂ, ਉਹ ਤਾਂ ਮਈ ਅੱਜ ਜੂਨ 'ਚ ਪੱਕ ਜਾਂਦੇ, ਅੱਧੀ ਜੂਨ ਤੋਂ ਪਹਿਲਾਂ ਪਹਿਲਾਂ, 20 ਜੂਨ ਤੋਂ ਪਹਿਲਾਂ ਪਹਿਲਾਂ ਅੰਗੂਰ ਹੁੰਦੇ ਜਦੋਂ ਪੱਕ ਜਾਂਦੇ। ਕੋਈ ਅਸੀਂ ਦਵਾਈ ਨਹੀਂ ਤੀ ਪਾਉਂਦੇ ਉਹਦੇ ਵਿੱਚ, ਕੋਈ ਅਸੀਂ ਰੇਹ ਤੇਲ ਨਹੀਂ, ਕੁਛ ਨਹੀਂ ਤੀ ਪਾਉਂਦੇ ਹੁੰਦੇ ਤੇ ਉਹ ਪੱਕ ਜਾਂਦੇ। ਤੇ ਪਤਾ ਨਹੀਂ ਭੈਣੇ ਮੈਨੂੰ ਤਾਂ ਫਿਰ ਤੁਹਾਡੀ ਕਿਹੜੀ ਵੇਲ ਹੈਗੀ, ਹੈ ਨਾ। ਤੇ ਬਾਕੀ ਭੈਣ ਨੇ ਕਮੈਂਟ ਕੀਤਾ ਸੀਗਾ, ਵੀਡੀਓ ਧਿਆਨ ਕਿਸੇ ਪਾਸੇ ਹੋਰ ਵਗ ਜਾਂਦਾ, ਬਸ ਧਿਆਨ ਜੀ ਟੈਨਸ਼ਨਾਂ ਦੀ ਹੈ ਨਾ, ਵੀ ਮੱਝ ਦੀ ਟੈਨਸ਼ਨ ਆ, ਹੋਰ ਤਾਂ ਆਪਾਂ ਨੂੰ ਕਾਹਦਾ ਫਿਕਰ ਹੈਗਾ। ਵਾਹਿਗੁਰੂ, ਪਰਿਵਾਰ ਵੀ ਵਧੀਆ, ਸਾਰੇ ਬੱਚੇ ਵੀ ਵਧੀਆ ਨੇ, ਸਾਰੇ ਠੀਕ ਠਾਕ ਆਂਗੇ। ਬਸ ਜਦੋਂ ਪੁੱਤਾਂ ਵਾਂਗੂ ਪਸ਼ੂ ਪਾਲਿਆ ਹੋਵੇ, ਗੱਲ ਕਰਦੀ ਕਰਦੇ ਧਿਆਨ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਹੋਰ ਪਾਸੇ ਵਗ ਜਾਂਦਾ ਹੈਗਾ ਤੇ ਫਿਕਰ ਹੋ ਜਾਂਦਾ ਫਿਰ, ਹਨਾ। ਤੇ ਫਿਰ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਭੈਣੇ ਵੀ ਗੁਰਲੀਨ ਦੀ, ਤੁਹਾਡੀ ਸੱਸ ਗੁਰਲੀਨ ਦੀ ਭੂਆ ਕਿਵੇਂ ਲੱਗੀ? ਗੁਰਲੀਨ ਦੀ ਭੂਆ ਇਸ ਤਰ੍ਹਾਂ ਲੱਗੀ ਭੈਣੇ ਸਾਡੀ, ਮੇਰੀ ਸੱਸ ਤੇ ਜਿਹੜੇ ਮੇਰੇ ਘਰ ਵਾਲਾ ਗਾ ਤੇ ਜਗਜੀਤ ਹੈਗਾ ਜਿਹੜਾ ਮੇਰਾ ਜੀਜਾ, ਉਹ ਮਾਮੇ ਭੂਆ ਦੇ ਆਪਸ ਦੇ ਮੁੰਡੇ ਨੇਗੇ। ਤੇ ਫਿਰ ਉਹ ਭੂਆ ਹੀ ਲੱਗੀ, ਹੈ ਨਾ, ਜਦੋਂ ਜਗਜੀਤ ਦੀ ਭੂਆ ਗਈ ਮਾਸਟਰ ਦੀ, ਤਾਂ ਫਿਰ ਉਹਨਾਂ ਦੇ ਬੱਚਿਆਂ ਦੀ ਵੀ ਨਾਲ ਹੀ ਭੂਆ ਹੋ ਗਈ। ਤੇ ਇੱਕ ਭੈਣ ਕਮੈਂਟ ਕਰਦੀ ਹੁੰਦੀ ਆ, ਹਰ ਰੋਜ਼ ਵੀਡੀਓ ਦੇਖਦੀ ਆ, ਹਰ ਰੋਜ਼ ਤਾਂ ਬਹੁਤ ਸਾਰੇ ਵੀਵਰ ਨੇ ਉਹ, ਬਸ ਮੈਂ ਉਹਨਾਂ ਦਾ ਨਾਮ ਵੀ ਕਈ ਵਾਰੀ ਬੋਲਿਆ, ਗਗਨਦੀਪ ਕੌਰ ਹੈ, ਲੌਂਗੋਵਾਲ ਉਹਦੇ ਪੇਕੇ ਨੇ, ਢਿੱਲਵਾਂ ਉਹਦਾ, ਢਿੱਲਵੀਂ ਉਹਦੇ ਸਹੁਰੇ ਨੇਗੇ, ਸਾਡੇ ਗੋਤੀ ਨੇਗੇ ਉਹ। ਧੰਨਵਾਦ ਭੈਣੇ, ਤੂੰ ਗੋਤ ਦਾ ਪੱਖ ਰੱਖਦੀ ਆ, ਵਿਊ ਦਿੰਦੀ ਆ ਵੀਡੀਓ ਨੂੰ, ਧੰਨਵਾਦ ਤੁਹਾਡਾ। ਹਾਂ, ਤੁਸੀਂ ਭੈਣਾਂ ਜੋ ਵੀ ਵੀਰ ਦੇਖਦੇ ਨੇ ਵੀਡੀਓ, ਤੁਸੀਂ ਐ ਨਾ ਗੁੱਸਾ ਕਰਿਆ ਕਰੋ ਵੀ ਫਲਾਣੇ ਦਾ ਨਾਮ ਬੋਲਤਾ, ਮੇਰਾ ਨਾਂ ਨਹੀਂ ਬੋਲਿਆ। ਦੇਖੋ ਹਨਾ, ਮੈਂ ਤਾਂ ਸਾਰੀ ਕੁਝ ਕੁਝ ਨੇ, ਮੈਂ ਨਾਂ ਭੁੱਲ ਜਾਣੀ ਆਂਗੀ। ਠੀਕ ਹੈ ਜੀ, ਤੇ ਧੰਨਵਾਦ ਗਗਨਦੀਪ ਕੌਰ ਜੀ। ਲੋ ਜੀ, ਆਪਾਂ ਨੇ ਗੱਲਾਂ ਕਰ ਲਈਆਂ ਨੇ, ਮੱਝ ਆਪਣੀ ਹੋ ਜੂ ਠੀਕ, ਮੈਨੂੰ ਹੁਣ ਉਮੀਦ ਹੈਗੀ ਹੈਗੀ। ਬਾਕੀ ਸਿਰੇ ਆਪਾਂ ਨਜ਼ਰ ਦਾ ਪਾ ਵੀ ਕਰਦੇ, ਮਿਰਚਾਂ ਚਹਾ ਕੇ ਸਿੱਟਣੀਆਂ, ਜਿਵੇਂ ਪਲੱਸ 'ਚ ਪਾਣੀ ਪਾਉਣਾ ਹਨਾ ਚਹਾ ਕੇ, ਇਸ ਤਰ੍ਹਾਂ ਦੇ ਓਹੜ ਪੋਹੜ ਵੀ ਆਪਾਂ ਕਰੀ ਜਾਂਦੇ ਆਂਗੇ। ਤੇ ਬਾਕੀ ਹਨਾ ਵਾਹਿਗੁਰੂ ਨੇ ਕਰਨਾ ਚੰਗਾ ਵੀ ਮੰਦਾ ਵੀ, ਜੇ ਉਹ ਮਾੜਾ ਨਾ ਕਰੇ ਆਪਾਂ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ ਹੈਗੇ। ਬਾਕੀ ਆਪਾਂ ਨੇ ਘਿਓ ਪਾ ਦਿੱਤਾ ਗਾ, ਕੱਢ ਕੇ ਰੱਖ ਦਿੱਤਾ ਗਾ ਦੇਗ ਦੀ ਰਸਤ, ਤੇ ਮੱਝ ਠੀਕ ਹੋ ਗਈ ਤੇ ਦੂਜੀਆਂ ਸੁੱਖ ਸਾਂਦ ਨਾਲ ਸੂ ਪੈਣ, ਆਪਾਂ ਗੁਰਦੁਆਰਾ ਸਾਹਿਬ ਦੇਗ ਕਰਾ ਦਾਂਗੇ।
ਤੇ ਬਾਹਲੇ ਅਸੀਂ ਹਨਾ ਪਖੰਡਾਂ ਜਾਂ ਤਾਂ ਅਸੀਂ ਬਾਹਲੇ ਪੈਂਦੇ ਨਹੀਂ। ਜਦੋਂ ਸਾਨੂੰ ਕੋਈ ਵੀ ਦੁੱਖ ਤਕਲੀਫ ਆਉਂਦਾ ਹੈਗਾ, ਅਸੀਂ ਤਾਂ ਬਸ ਵਾਹਿਗੁਰੂ ਦੇ ਤਾਬੇ ਅਰਦਾਸ ਕਰਦੇ ਹਾਂ। ਅਸੀਂ ਕੋਈ ਧਾਗੇ ਤਵੀਤਾਂ 'ਚ ਨਹੀਂ ਜਾਂਦੇ ਹੈਗੇ। ਵਾਹਿਗੁਰੂ ਕਾਹਨੂੰ ਲਿਜਾਵੇ, ਕਿਸੇ ਨੂੰ ਵੀ ਨਾ ਲਿਜਾਵੇ ਜੀ, ਕੋਈ ਵੀ ਨਹੀਂ ਜਾ ਕੇ ਖੁਸ਼ ਧਾਗਾ ਤਵੀਤਾਂ ਕੋਲ। ਜਦੋਂ ਹਨਾ ਆਪਾਂ ਨੂੰ ਦੁੱਖ ਹੁੰਦਾ, ਫਿਰ ਆਪਾਂ ਸਾਰੇ ਪਾਸੇ ਭੱਜਦੇ ਹਾਂ, ਪਰ ਸਾਡੇ ਤਾਂ ਮੰਨਦੇ ਨਹੀਂ ਹੈਗੇ ਜੀ। ਕਹਿੰਦੇ ਨੇ ਕਿਰਪਾਨਾਂ ਪਾ ਕੇ ਆਪਾਂ ਤੇ ਜਾਓ ਹਨਾ, ਤੇ ਗੁਰਦੁਆਰਾ ਸਾਹਿਬ ਅਰਦਾਸ ਕਰ ਆਉਣੇ ਆ, ਕਰਵਾ ਆਉਣੇ ਆ ਬਾਬਾ ਜੀ ਤੋਂ। ਬਾਕੀ ਪਾਠ ਆ ਨਜ਼ਰ ਦਾ, ਉਹ ਕਰ ਲੈਣਾ, ਜਿਵੇਂ ਮਿਰਚਾਂ ਚਹਾ ਕੇ ਸਿੱਟਣੀਆਂ, ਨਜ਼ਰ ਮੂਲ ਮੰਤਰ ਦਾ ਪਾਠ ਕਰਕੇ ਪਾਣੀ ਪਾਉਣਾ ਪਿਆਉਣਾ ਹਨਾ, ਇਸ ਤਰ੍ਹਾਂ ਦੇ ਪਾ ਕਰ ਦਿਆਂਗੇ। ਬਾਣੀ ਤੋਂ ਬਿਨਾਂ ਆਪਾਂ ਹੋਰ ਪਾਸੇ ਕਿਸੇ ਨਹੀਂ, ਜਿੱਥੇ ਆਪਣਾ ਸਾਰਾ ਕੀ ਕਹਿੰਦੇ ਹੁੰਦੇ ਨੇ, ਸਾਰਾ ਠੀਕ ਠਾਕ ਆਪਣਾ ਗੁਰੂ ਘਰ ਤੇ ਆ ਕੇ ਨਿਬੜਦੀ ਆ ਗੱਲ। ਇਹਨਾਂ ਤੋਂ ਮਹਾਰਾਜ ਤੋਂ ਵੱਡਾ, ਦਸੇ ਗੁਰੂਆਂ ਤੋਂ ਵੱਡਾ ਕੋਈ ਚੀਜ਼ ਨਹੀਂ ਹੈਗੀ। ਤੇ ਮਹਾਰਾਜ ਨੇ ਜਦੋਂ ਆਪਾਂ ਨੂੰ ਜਨਮ ਦਿੱਤਾ ਹੈ ਨਾ, ਤੇ ਜੇ ਆਪਾਂ ਨੂੰ ਦੁੱਖ ਨਾ ਆਵੇ, ਆਪਾਂ ਵਾਹਿਗੁਰੂ ਨੂੰ ਯਾਦ ਵੀ ਨਹੀਂ ਕਰਦੇ। ਚਲੋ ਜੀ, ਆਪਾਂ ਹਨਾ ਦਾਲ ਧਰੀ ਆ ਮੂੰਗੀ ਦੀ, ਤੜਕਾ ਲਾਉਣੇ ਆਪਾਂ। ਤੇ ਇਹਨੇ ਮਲਾਈ ਮਲੂਈ ਪਈ ਆ ਦੁੱਧ ਤੋਂ ਲਾਹੁਣ ਵਾਲੀ, ਤੇ ਉਹ ਲਾਉਣੇ ਆਂਗੇ। ਵਾਹਿਗੁਰੂ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ। ਜੇ ਆਪਾਂ ਖੇੜੇ ਸੁੱਖ ਮੰਗਾਂਗੇ ਤਾਂ ਆਪਣੇ ਵਿਹੜੇ ਸੁੱਖ ਆਊ, ਖੇੜੇ ਸੁੱਖ ਵਿਹੜੇ ਸੁੱਖ। ਤੇ ਪਹਿਲਾਂ ਅਸੀਂ ਰੀਝ ਨਾਲ ਚੌਲ ਬਣਾ ਕੇ ਖਾਧੇ ਨੇ। ਮੈਂ ਕਿਹਾ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਨੇ, ਢਿੱਡ ਤਾਂ ਭਰੋ। ਆਪਾਂ ਖਾ ਕੇ ਬੱਚਿਆਂ ਨੂੰ ਛੁੱਟੀ ਸੀ, ਚੌਲ ਬਣਾ ਕੇ ਖਾਧੇ। ਚਲੋ ਜੀ, ਆਪਾਂ ਲਾਉਣੇ ਤੜਕਾ, ਤੜਕਾ ਲਾ ਕੇ ਆਪਾਂ ਜਾਵਾਂਗੇ ਮੱਝਾਂ ਵੱਲ, ਤੇ ਆਪਾਂ ਦਾਲ ਨੂੰ ਤੜਕਾ ਲਾ ਦਈਏ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।